PB Today channel ਤੇ ਤੁਹਾਡਾ ਸਵਾਗਤ ਹੈ। ਗੁਰਾਇਆ ਪੁਲਿਸ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਇੱਕ ਮੋਟਰਸਾਈਕਲ, ਦਾਤਰ ਅਤੇ ਪੰਜ ਮੋਬਾਈਲ ਫੋਨ ਬਰਾਮਦ ਕੀਤੇ ਗਏ ਹਨ। ਜਾਣਕਾਰੀ ਦਿੰਦੇ ਹੋਏ ਸਿਕੰਦਰ ਸਿੰਘ ਐਸਐਚਓ ਗੁਰਾਇਆ ਨੇ ਦੱਸਿਆ ਕਿ ਚੌਂਕੀ ਇੰਚਾਰਜ ਰੁੜਕਾ ਕਲਾਂ ਦੇ ਏਐਸਆਈ ਅਮਨਦੀਪ ਨੇ ਮੁਖਬਰ ਦੀ ਇਤਲਾਹ ਤੇ ਪਿੰਡ ਰੁੜਕਾ ਕਲਾਂ ਵਿਖੇ ਪੁਲਿਸ ਪਾਰਟੀ ਸਮੇਤ ਨਾਕਾ ਲਗਾਇਆ ਸੀ ਤੇ ਜਦੋਂ ਦੋ ਸ਼ੱਕੀ ਨੌਜਵਾਨਾਂ ਨੂੰ ਰੋਕ ਕੇ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਕੋਲੋਂ ਇੱਕ ਮੋਟਰਸਾਈਕਲ, ਪੰਜ ਮੋਬਾਈਲ ਫੋਨ ਤੇ ਲੋਹੇ ਦਾ ਦਾਤਰ ਬਰਾਮਦ ਹੋਇਆ, ਜੋ ਇਹ ਲੁਟੇਰੇ ਲੁੱਟ-ਖੋਹ ਕਰਨ ਲਈ ਵਰਤਦੇ ਸਨ, ਜਿਨ੍ਹਾਂ ਦੀ ਪਹਿਚਾਣ ਬੀਤਾ ਮਹੇ ਪੁੱਤਰ ਹਰਮੇਸ਼ ਲਾਲ ਅਤੇ ਬਿੱਲਾ ਪੁੱਤਰ ਕੇਵਲ ਸਿੰਘ ਵਾਸੀ ਕਾਨਾ ਟੇਸੀਆਂ, ਥਾਣਾ ਗੁਰਾਇਆ ਵਜੋਂ ਹੋਈ। ਇਸ ਦੇ ਨਾਲ ਹੀ ਐਸਸੀ ਸੁਭਾਸ਼ ਕੁਮਾਰ ਚੌਂਕੀ ਇੰਚਾਰਜ ਧੁਲੇਤਾ ਨੇ ਨਿਰਮਲ ਕੌਰ ਉਰਫ ਨਿੰਮੋ, ਪਤਨੀ ਪਿੰਦਾ ਵਾਸੀ ਪਿੰਡ ਧੁਲੇਤਾ ਥਾਣਾ ਗੁਰਾਇਆ ਨੂੰ ਛੇ ਸੌ ਤੀਹ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ, ਜੋ ਲੰਬੇ ਸਮੇਂ ਤੋਂ ਨਸ਼ਾ ਤਸਕਰੀ ਕਰਦੀ ਸੀ। ਤੁਸੀਂ ਦੇਖ ਰਹੇ ਹੋ ਬੱਗਾ ਸੇਲਕੀਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸਾਨੂੰ ਕੱਲ ਇੱਕ ਬਹੁਤ ਹੀ ਵੱਡੀ ਸਫਲਤਾ ਹਾਸਲ ਹੋਈ ਕਿ ਇੱਕ ਧੁਲੇਤੇ ਦੀ ਰਹਿਣ ਵਾਲੀ ਨਿਰਮਲ ਕੌਰ ਏਰੀਸ ਨਿੰਮੋ, ਜੋ ਨਾਕਾਬੰਦੀ ਦੌਰਾਨ ਜਿਹੜੀ ਆ ਉਹ ਸਾਨੂੰ ਉੱਥੇ ਗ੍ਰਿਫਤਾਰ ਹੋਈ ਆ, ਜਿਹਦੇ ਕੋਲੋਂ ਤਕਰੀਬਨ ਸਾਢੇ ਕੁ ਛੇ ਗ੍ਰਾਮ ਜਿਹੜੀ ਹੈਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਖਿਲਾਫ ਪਹਿਲਾਂ ਤੋਂ ਲੈ ਕੇ ਹੁਣ ਤੱਕ ਕਰੀਬ ਅੱਠ ਮੁਕੱਦਮੇ ਦਰਜ ਨੇ। ਇਹ ਕਾਫੀ ਸਮਗਲਿੰਗ ਦਾ ਧੰਦਾ ਕਰਦੀ ਸੀ ਔਰ ਇਹ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਹੋਇਆ, ਇਹ ਲੁਕੀ ਫਿਰਦੀ ਸੀਗੀ ਤੇ ਕੱਲ੍ਹ ਜਿਹੜੀ ਸਾਨੂੰ ਇਹ ਨਾਕੇ ਤੇ ਮਿਲੀ ਆ ਤੇ ਕੱਲ੍ਹ ਇਹਨੂੰ ਗ੍ਰਿਫਤਾਰ ਕਰਕੇ ਤੇ ਇਹਦੀ ਬਰਾਮਦਗੀ ਇਹਦੇ ਕੋਲ ਕੀਤੀ ਗਈ ਆ।
ਲੁੱਟਾਂ ਖੋਹਾਂ ਵਾਲੇ ਫੜੇ ਗਏ?
ਇੱਕ ਗੈਂਗ ਅਸੀਂ ਲੁੱਟਾਂ ਖੋਹਾਂ ਵਾਲਾ ਫੜਿਆ ਜੀ। ਉਹਦੇ ਵਿੱਚ ਇੱਕ ਹੈਗਾ ਹਰਮੇਸ਼ ਲਾਲ, ਦੂਜਾ ਹੈਗਾ ਰਵਿੰਦਰ ਕੁਮਾਰ। ਇਹ ਕਾਹਨਾ ਢੇਸੀਆਂ ਦੇ ਰਹਿਣ ਵਾਲੇ ਆ। ਇਹਨਾਂ ਨੇ ਜਿੰਨੀਆਂ ਵੀ ਆਪਣੇ ਬਾਬਿਆਂ ਦੀ ਜਗ੍ਹਾ ਨੇ, ਜਿੱਦਾਂ ਪਿੰਡਾਂ 'ਚ ਬਣਾਈਆਂ ਹੋਈਆਂ ਨੇ, ਜਿੱਦਾਂ ਮੁਸਲਮਾਨ ਫਕੀਰ ਨੇ, ਤੇ ਉਹਨਾਂ ਦੇ ਜਗ੍ਹਾ ਤੇ ਜਿੱਦਾਂ ਜਿੰਨਾ ਚੜ੍ਹਾਵਾ ਚੜ੍ਹਦਾ ਉਹਨਾਂ ਦੀ ਗੋਲਕ ਤੋੜ ਲੈਂਦੇ ਨੇ। ਔਰ ਇਸ ਤੋਂ ਇਲਾਵਾ ਇਹ ਦਾਤਰ ਦੀ ਨੋਕ ਤੇ ਜਿਹੜੇ ਰਾਹਗੀਰ ਲੰਘਦੇ ਨੇ, ਜਿੱਦਾਂ ਜਿੱਦਾਂ ਛੋਟੀਆਂ ਸੜਕਾਂ ਪਿੰਡਾਂ ਨੂੰ ਜਾਂਦੀਆਂ ਨੇ, ਉੱਥੇ ਰੋਕ ਕੇ ਉਹਨਾਂ ਤੋਂ ਮੋਬਾਇਲ ਫੋਨ ਖੋਹ ਲੈਂਦੇ ਨੇ ਤੇ ਉਹਨਾਂ ਦੇ ਸੱਟ ਵੀ ਮਾਰ ਜਾਂਦੇ ਨੇ। ਔਰ ਕੱਲ੍ਹ ਇਹਨਾਂ ਨੂੰ ਇੱਕ ਚੋਰੀ ਦੇ ਮੋਟਰਸਾਈਕਲ ਸਮੇਤ ਜਿਹੜਾ ਦੋਵਾਂ ਨੂੰ ਗ੍ਰਿਫਤਾਰ ਕੀਤਾ ਆ। ਇਹਨਾਂ ਪਾਸੋਂ ਸਾਨੂੰ ਪੰਜ ਮੋਬਾਇਲ ਫੋਨ, ਇੱਕ ਦਾਤਰ, ਇੱਕ ਚੋਰੀ ਦਾ ਮੋਟਰਸਾਈਕਲ ਜਿਹੜਾ ਇਹ ਬਰਾਮਦ ਹੋਇਆ। ਔਰ ਇਹਨਾਂ ਨੇ ਪੁੱਛਗਿੱਛ ਦੌਰਾਨ ਕਰੀਬਨ ਸੱਤ ਅੱਠ ਵਾਰਦਾਤਾਂ ਮੰਨੀਆਂ ਨੇ ਜਿਹੜੀਆਂ ਹੁਣ ਤੱਕ ਇਹਨੇ ਕੀਤੀਆਂ ਨੇ। ਅੱਗੋਂ ਜਿਹੜੀ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਤੇ ਅੱਗੋਂ ਰਿਮਾਂਡ ਲੈ ਕੇ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਹੌਲੀ ਕਰਕੇ।
ਜਨਾਨੀ ਵੀ ਨਾਲ ਲਿਆਓ।
ਆ ਜਾਓ ਲੇਡੀਜ਼ ਵੀ ਨਾਲ।